ਸਤਿ ਸ਼੍ਰੀ ਅਕਾਲ, ਮੈਂ ਹਿਮਾਨੀ, ਨੌਵੀਂ ਜਮਾਤ ਦੀ ਵਿਦਿਆਰਥਣ, ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ ਜਿਸ ਦਾ ਵਿਸ਼ਾ ਹੈ ਨਸ਼ੇ। ਰੰਗਲਾ ਪੰਜਾਬ ਸਾਰਾ ਫਿੱਕਾ ਪੈ ਗਿਆ, ਬਸ ਮੱਥੇ ਤੇ ਕਲੰਕ ਵਾਲਾ ਟਿੱਕਾ ਰਹਿ ਗਿਆ। ਰੰਗਲਾ ਪੰਜਾਬ ਸਾਰਾ ਫਿੱਕਾ ਪੈ ਗਿਆ, ਬਸ ਮੱਥੇ ਤੇ ਕਲੰਕ ਵਾਲਾ ਟਿੱਕਾ ਰਹਿ ਗਿਆ। ਰੁਲ ਗਈ ਜਵਾਨੀ, ਰੁਲ ਗਈ ਜਵਾਨੀ, ਦੁੱਧ ਮੱਖਣਾ ਨਾਲ ਪਾਲੀ, ਰੰਗ ਚਿਹਰੇ ਵਾਲਾ ਚੋਖਾ ਸਾਰਾ ਚਿੱਟਾ ਲੈ ਗਿਆ। ਹਨੇਰੀ ਨਸ਼ਿਆਂ ਦੀ ਕਰਕੇ ਅਟੈਕ ਬੈਠ ਗਈ, ਹਨੇਰੀ ਨਸ਼ਿਆਂ ਦੀ ਕਰਕੇ ਅਟੈਕ ਬੈਠ ਗਈ, ਜੇਬਾਂ ਸਭਨਾਂ ਦੀ ਚਨਾਗਣੀ ਬਲੈਕ ਬੈਠ ਗਈ। ਦੱਸੋ ਕਿੱਥੋਂ ਵਧੂ ਫੁੱਲੂ ਪੰਜਾਬ ਦਾ ਇਹ ਬੂਟਾ, ਦੱਸੋ ਕਿੱਥੋਂ ਵਧੂ ਫੁੱਲੂ ਪੰਜਾਬ ਦਾ ਇਹ ਬੂਟਾ, ਜਿਹਦੀ ਜੜ੍ਹਾਂ ਵਿੱਚ ਸਦਾ ਲਈ ਸਮੈਕ ਬੈਠ ਗਈ। ਸਿਗਰਟ, ਬੀੜੀ, ਜਰਦਾ, ਦਾਰੂ, ਸਿਗਰਟ, ਬੀੜੀ, ਜਰਦਾ, ਦਾਰੂ, ਬਣੇ ਨਸ਼ੇੜੀ ਸਾਰੇ ਕੰਮਕਾਰੂ। ਭੁੱਕੀ, ਡੋਡੇ ਖਾਣ ਅਫੀਮਾਂ, ਭੁੱਕੀ, ਡੋਡੇ ਖਾਣ ਅਫੀਮਾਂ, ਮੈਡੀਕਲ ਨਸ਼ਾ ਸਿਹਤ ਤੇ ਮਾਰੂ। ਜਨਤਾ ਵਿੱਚ ਨਸ਼ਾ ਸ਼ਰੇਆਮ ਹੈ ਵਿਕਦਾ, ਜਨਤਾ ਵਿੱਚ ਨਸ਼ਾ ਸ਼ਰੇਆਮ ਹੈ ਵਿਕਦਾ, ਬਿਨਾਂ ਨਸ਼ੇ ਤੋਂ ਗੱਭਰੂ ਵੀ ਕੋਈ ਕੋਈ ਟਿਕਦਾ। ਲੱਗੀ ਰਹਿੰਦੀ ਭੀੜ ਨਿਤ ਠੇਕਿਆਂ ਦੇ ਉੱਤੇ, ਲੱਗੀ ਰਹਿੰਦੀ ਭੀੜ ਨਿਤ ਠੇਕਿਆਂ ਦੇ ਉੱਤੇ, ਕੋਈ ਖੇਡ ਦੇ ਮੈਦਾਨ 'ਚ ਵਿਰਲਾ ਹੀ ਦਿਖਦਾ, ਕੋਈ ਖੇਡ ਦੇ ਮੈਦਾਨ 'ਚ ਵਿਰਲਾ ਹੀ ਦਿਖਦਾ। ਕਿਉਂ ਵਧੀਕੀ ਨਸ਼ਿਆਂ ਦੀ, ਕਿਉਂ ਵਧੀਕੀ ਨਸ਼ਿਆਂ ਦੀ ਚੁੱਪਚਾਪ ਅਸੀਂ ਸਹੀਏ, ਕਿਉਂ ਵਿਰਾਸਤਾਂ ਦਾ ਮੁੱਲ ਨਿਤ ਬਲੀਆਂ 'ਚ ਦਈਏ, ਕਿਉਂ ਵਿਰਾਸਤਾਂ ਦਾ ਮੁੱਲ ਨਿਤ ਬਲੀਆਂ 'ਚ ਦਈਏ। ਨਵਾਂ ਕਰਕੇ ਆਗਾਜ਼ ਅਸੀਂ ਚੁੱਕਾਂਗੇ ਆਵਾਜ਼, ਨਵਾਂ ਕਰਕੇ ਆਗਾਜ਼ ਅਸੀਂ ਚੁੱਕਾਂਗੇ ਆਵਾਜ਼, ਨਸ਼ਾ ਮੁਕਤ ਪੰਜਾਬ ਵਾਲਾ ਬੀੜਾ ਅਸੀਂ ਲਈਏ, ਨਸ਼ਾ ਮੁਕਤ ਪੰਜਾਬ ਵਾਲਾ ਬੀੜਾ ਅਸੀਂ ਲਈਏ। ਧੰਨਵਾਦ।